ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਅੱਜ ਦਾ ਪਵਿੱਤਰ ਦਿਹਾੜਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਲਿਆ। ਬੰਦਾ ਸਿੰਘ ਬਹਾਦਰ ਮਾਧੋ ਦਾਸ ਬੈਰਾਗੀ ਬਹੁਤ ਨਾਵਾਂ ਦੇ ਨਾਲ ਪਹਿਚਾਣ ਹੈ ਉਸ ਦੀ। ਰਜੌਰੀ ਪੁੰਛ ਦਾ ਰਹਿਣ ਵਾਲਾ, ਜਿਸ ਜਗ੍ਹਾ ਤੇ ਆ ਥੋੜ੍ਹੇ ਦਿਨਾਂ ਦੇ ਵਿੱਚ ਬਹੁਤ ਭਿਆਨਕ ਬੰਬਬਾਰੀ ਹੋਈ ਔਰ ਬੜੀ ਦੁਨੀਆ ਉੱਥੇ ਫੌਤ ਹੋ ਗਈ, ਮਰ ਗਈ। ਉਹ ਪੁੰਛ ਪਾਕਿਸਤਾਨ ਬਾਰਡਰ ਦੇ ਨਾਲ ਲੱਗਦਾ ਹੈ। ਉੱਥੋਂ ਦਾ ਜੰਮਪਲ ਹੈ, ਸ਼ਿਕਾਰੀ ਹੈ। ਸ਼ਿਕਾਰ ਖੇਡਣ ਦਾ ਮਨ ਵਿੱਚ ਬੜਾ ਚਾਅ ਹੈ। ਰੋਜ਼ਾਨਾ ਹੀ ਸ਼ਿਕਾਰ ਦੇ ਉੱਤੇ ਨਿਕਲ ਜਾਣਾ। ਤੇ ਇੱਕ ਦਿਨ ਪਿਆਰਿਓ ਐਸਾ ਆਇਆ, ਇੱਕ ਹਿਰਨੀ ਨੂੰ ਸ਼ਿਕਾਰੀ ਹੋਣ ਦੇ ਨਾਤੇ ਦਾ ਤੀਰ ਲੱਗਾ, ਹਿਰਨੀ ਨੂੰ ਪੇਟ ਚਾਕ ਕੀਤਾ, ਉਸ ਦੇ ਵਿੱਚੋਂ ਦੋ ਬੱਚੇ ਜਿਹੜੇ ਸੀ ਉਹ ਨਿਕਲੇ ਤੇ ਪਿਆਰਿਓ ਤੜਫ ਤੜਫ ਰੱਖੇ ਅੱਖਾਂ ਦੇ ਸਾਹਮਣੇ ਮਰ ਗਏ। ਮਨ ਦੇ ਵਿੱਚ ਬੜਾ ਬੈਰਾਗ ਆਇਆ ਕਿ ਮੈਂ ਕੀ ਕਰ ਬੈਠਾ। ਪਰਮੇਸ਼ਰ ਦੀ ਕਿਰਪਾ ਹੋਈ, ਬੈਰਾਗੀ ਬਣ ਗਏ। ਹਿਰਦੇ ਦੇ ਵਿੱਚੋਂ ਸ਼ਿਕਾਰ ਭਾਵਨਾ ਨੂੰ ਨਫ਼ਰਤ ਹੋ ਗਈ, ਬੈਰਾਗੀ ਬਣ ਕੇ ਭਗਤੀਆਂ ਕਰਨ ਲੱਗ ਪਿਆ। ਭਗਤੀ ਕਰਦਿਆਂ ਕਰਦਿਆਂ ਮਨ ਜਿਹੜਾ ਸੀ ਉਹ ਰਿੱਧੀਆਂ ਸਿੱਧੀਆਂ ਵੱਲੇ ਹੋ ਗਿਆ। ਤੇ ਜਿਸ ਵੇਲੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਲੱਗਾ, ਭਾਵ ਕਿ ਕਾਲੇ ਇਲਮ ਨੂੰ ਜਾਣਨ ਲੱਗਾ, ਤੇ ਜਦੋਂ ਉਹਦੇ ਪ੍ਰਤੱਖ ਪ੍ਰਮਾਣ ਨਜ਼ਰ ਆਏ ਤੇ ਸ਼ੈਤਾਨੀ ਦਿਮਾਗ ਫਿਰ ਘੁੰਮ ਗਿਆ, ਸ਼ੈਤਾਨਾਂ ਵਾਲਾ ਹਾਲ ਬਣ ਗਿਆ। ਇਸ ਚੱਕਰ ਦੇ ਵਿੱਚ ਆਪਣੇ ਆਪ ਨੂੰ ਇੱਕ ਮਹਾਨ ਤਪਸਵੀ ਅਖਵਾਉਣ ਲੱਗਾ, ਹੰਕਾਰੀ ਬਣ ਗਿਆ।
ਵਿਚਰਦਿਆਂ ਵਿਚਰਦਿਆਂ ਇਸ ਧਰਤੀ ਨੂੰ ਛੱਡਦਿਆਂ ਛੱਡਦਿਆਂ ਨੰਦੇੜ ਦੀ ਧਰਤੀ ਤੇ ਪਹੁੰਚ ਗਿਆ, ਗੋਦਾਵਰੀ ਦੇ ਕੰਢੇ ਤੇ ਪਿਆਰਿਓ। ਇੱਥੇ ਜਾ ਕੇ ਹੋਰ ਰਿੱਧੀਆਂ ਸਿੱਧੀਆਂ ਕੀਤੀਆਂ। ਕੀ ਕਰਦਾ ਹੈ? ਪਲੰਘਾ ਬੜਾ ਸੋਹਣਾ ਵਿਛਾਇਆ, ਉਸ ਪਲੰਘੇ ਦੇ ਉੱਤੇ ਮਹਿਮਾਨਾਂ ਨੂੰ ਬਿਠਾ ਲੈਂਦਾ, ਬਾਅਦ ਦੇ ਵਿੱਚ ਆਪਣੀ ਸ਼ਕਤੀ ਨਾਲ ਮੰਜਾ ਮੂਧਾ ਮਾਰ ਦਿੰਦਾ। ਆਪ ਤੇ ਉਹਦੇ ਚੇਲੇ ਤਾੜੀ ਮਾਰ ਕੇ ਹੱਸਦੇ ਨੇ ਤੇ ਫਿਰ ਅਗਲਾ ਜਿਹਦੇ ਵਿੱਚ ਕੋਈ ਪਾਇਆ ਨਹੀਂ ਹੈ ਪਿਆਰਿਓ, ਮੰਜੇ ਤੋਂ ਡਿੱਗਦਾ ਤੇ ਉੱਥੋਂ ਵਿਚਾਰਾ ਚਲੇ ਜਾਂਦਾ ਹੈ। ਕਹਿਣ ਦਾ ਭਾਵ ਮੌਜੂ ਉਡਾਉਂਦਾ ਹੈ, ਮਜ਼ਾਕ ਉਡਾਉਂਦਾ ਹੈ, ਕੋਈ ਚੰਗੇ ਕੰਮ ਨਹੀਂ ਕਰਦਾ। ਸਾਰਾ ਸਾਰਾ ਦਿਨ ਉਸ ਤੋਂ ਬਾਅਦ ਗੋਦਾਵਰੀ ਦੇ ਕੰਢੇ ਉੱਤੇ ਜਾ ਕੇ ਇਸ਼ਨਾਨ ਪਾਣ ਕਰਨਾ ਔਰ ਹੋਰ ਰਿੱਧੀਆਂ ਸਿੱਧੀਆਂ ਦੇ ਵਾਸਤੇ ਉਪਰਾਲੇ ਕਰਦੇ ਰਹਿਣਾ। ਇੱਧਰ ਜਿਸ ਵੇਲੇ ਤਲਵੰਡੀ ਸਾਬੋ ਤੋਂ ਦਮਦਮਾ ਸਾਹਿਬ ਕਮਰ ਕੱਸਾ ਖੋਲ੍ਹਿਆ ਸੀ ਸਤਿਗੁਰਾਂ ਨੇ, ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕੀਤਾ ਔਰ ਇੱਥੋਂ ਦੱਖਣ ਵੱਲ ਨੂੰ ਚਾਲੇ ਮਾਰ ਦਿੱਤੇ। ਔਰ ਜਦੋਂ ਦੱਖਣ ਦੇ ਵਿੱਚ ਗਏ ਪਿਆਰਿਓ ਤੇ ਕੀ ਦੇਖਦੇ ਨੇ ਅੱਗੇ? ਗੋਦਾਵਰੀ ਦੇ ਕੰਢੇ ਉੱਤੇ ਇੱਕ ਪਲੰਘਾ ਵਿਛਿਆ ਹੋਇਆ, ਇੱਕ ਡੇਰਾ ਹੈ, ਕੁਝ ਸਾਧੂ ਮਹਾਤਮਾ ਤੁਰੇ ਫਿਰਦੇ ਨੇ। ਸਤਿਗੁਰੂ ਸਿੱਖਾਂ ਸਮੇਤ ਉੱਥੇ ਪਹੁੰਚ ਗਏ। ਹੌਲੀ ਹੌਲੀ ਕਾਫਲਾ ਜੁੜਦਿਆਂ ਜੁੜਦਿਆਂ ਬਹੁਤ ਸਿੱਖ ਸਤਿਗੁਰੂ ਦੇ ਨਾਲ ਜੁੜ ਗਏ, ਕਿਉਂਕਿ ਆਪ ਨੂੰ ਪਤਾ ਹੈ ਜੰਗ ਚਮਕੌਰ ਵਾਲੀ ਤੇ ਚਮਕੌਰ ਤੋਂ ਬਾਅਦ ਦੇ ਵਿੱਚ ਸਿੰਘ ਅਨੰਦਪੁਰ ਸਾਹਿਬ ਤੋਂ ਜਿਹੜੇ ਚੱਲੇ ਸਨ ਉਹ ਸ਼ਹੀਦੀਆਂ ਪ੍ਰਾਪਤ ਕਰ ਗਏ ਸਨ। ਪਿਆਰਿਆਂ ਦੇ ਵਿੱਚੋਂ ਦੋ ਤਿੰਨ ਸਿੰਘ ਸਨ ਤੇ ਇੱਕ ਭਾਈ ਮਾਨ ਸਿੰਘ ਸੀ। ਔਰ ਜਿਸ ਵੇਲੇ ਤਲਵੰਡੀ ਸਾਬੋ ਦੇ ਵਿੱਚ ਕਾਫਲਾ ਵੱਡਾ ਹੋਇਆ, ਵਜ਼ੀਰ ਖਾਨ ਨੂੰ ਫਿਰ ਪਤਾ ਲੱਗਾ ਫੌਜ ਨੇ ਧਾਵਾ ਕੀਤਾ ਸੀ ਤੇ ਮੁਕਤਸਰ ਸਾਹਿਬ ਅਖੀਰਲੀ ਫਿਰ ਜੰਗ ਹੋਈ। ਉਸ ਜੰਗ ਤੋਂ ਬਾਅਦ ਵਿੱਚ ਤਲਵੰਡੀ ਸਾਬੋ ਵਿਖੇ ਚੰਗਾ ਸਮਾਂ ਤਕਰੀਬਨ ਗੁਜ਼ਾਰ ਕੀਤਾ ਤੇ ਉੱਥੋਂ ਦੱਖਣ ਵੱਲ ਨੂੰ ਚਾਲੇ ਮਾਰੇ ਸੀ। ਜਿਸ ਵੇਲੇ ਸਿੰਘਾਂ ਸਮੇਤ ਉਸ ਮਾਧੋ ਦਾਸ ਬੈਰਾਗੀ ਦੇ ਡੇਰੇ ਦੇ ਵਿੱਚ ਪਲੰਘੇ ਦੇ ਉੱਤੇ ਸਤਿਗੁਰੂ ਜਾ ਕੇ ਬਿਰਾਜਮਾਨ ਹੋ ਗਏ।
ਸਤਿਗੁਰੂ ਵੀ ਜਾਣੀ ਜਾਣ ਸਨ। ਆਪਣੇ ਤੀਰਾਂ ਦੇ ਵਿੱਚੋਂ ਚਾਰ ਤੀਰ ਚੌਂ ਪਾਵਿਆਂ ਦੇ ਉੱਤੇ ਰੱਖ ਕੇ ਇੱਕ ਤੀਰ ਆਪਣੇ ਹੱਥਾਂ ਵਿੱਚ ਰੱਖਿਆ। ਜਾ ਕੇ ਕਿਸੇ ਨੇ ਸਾਧੂ ਮਾਧੋ ਦਾਸ ਬੈਰਾਗੀ ਨੂੰ ਦੱਸਿਆ, ਕਹਿਣ ਲੱਗਿਆ, ਤੇਰਾ ਪਲੰਘਾ ਕਿਸੇ ਨੇ ਮਲਿਆ, ਘੋੜਿਆਂ ਕੀਤਾ ਹੀ ਬਾਗ ਵਰਾਣ, ਮਾਧੋ ਤੜਕੇ ਦਾ ਆਣ ਕੇ ਬਹਿ ਗਿਆ, ਤੇਰਾ ਅਜੇ ਨਾ ਹੋਇਆ ਇਸ਼ਨਾਨ। ਜਾ ਕੇ ਵੇਖ, ਤੇਰਾ ਬਾਗ ਉਜੜਿਆ ਪਿਆ, ਤੇਰੇ ਬਾਗ ਦੇ ਵਿੱਚ ਬੱਕਰੇ ਝਟਕਾਏ ਗਏ ਨੇ, ਤੇਰੇ ਬਾਗ ਨੂੰ ਲਹੂ ਲੁਹਾਨ ਕੀਤਾ ਹੋਇਆ ਹੈ। ਜਿਨ੍ਹਾਂ ਕੰਮਾਂ ਤੋਂ ਡਰਦਾ ਤੂੰ ਰਜੌਰੀ ਪੁੰਛ ਤੋਂ ਇੱਥੇ ਆਣ ਕੇ ਬੈਠਾ ਹੈ, ਉਹ ਖੂਨੋਂ ਖੂਨ ਤੇਰੇ ਡੇਰੇ ਦੇ ਵਿੱਚ ਹੋਇਆ ਪਿਆ। ਸਿੰਘਾਂ ਨੇ ਬੱਕਰੇ ਝਟਕਾਏ ਹੋਏ ਨੇ। ਮਾਧੋ ਦਾਸ ਆਏ, ਆਣ ਕੇ ਬੜੀ ਕੋਸ਼ਿਸ਼ ਕੀਤੀ ਸ਼ਕਤੀਆਂ ਦੇ ਨਾਲ ਮੰਜਾ ਮੂਧਾ ਮਾਰਦਿਆਂ, ਪਰ ਪਿਆਰਿਓ ਪੰਜਵਾਂ ਤੀਰ ਹੱਥ 'ਚ ਵੀ ਸਤਿਗੁਰੂ ਦੇ ਤੇ ਚਾਰ ਤੀਰ ਪਾਵਿਆਂ ਦੇ ਉੱਤੇ ਜਿਵੇਂ ਜੀਭਾਂ ਮਾਰਦੇ ਹੋਣ। ਬਹੁਤ ਯਤਨ ਕੀਤਾ ਪਰ ਗੱਲ ਨਹੀਂ ਬਣੀ। ਜਦੋਂ ਉਹਦੀਆਂ ਰਿੱਧੀਆਂ ਸਿੱਧੀਆਂ ਸਤਿਗੁਰੂ ਅੱਗੇ ਨਾ ਚੱਲੀਆਂ ਪਿਆਰਿਓ, ਤੇ ਢਹਿ ਕੇ ਚਰਨਾਂ ਤੇ ਪੈ ਗਿਆ। ਕਹਿਣ ਲੱਗਾ, ਕੌਣ ਜੇ, ਕਿੱਥੋਂ ਆਏ ਜੇ, ਕੀ ਨਾਂ ਹੈ ਤੁਹਾਡਾ, ਕਿਸ ਮਕਸਦ ਨਾਲ ਆਏ ਜੇ? ਕਹਿਣ ਲੱਗੇ, ਮਾਧੋ ਦਾਸ, ਇੱਕ ਮੁਲਾਕਾਤ ਤੇਰੇ ਨਾਲ ਪਹਿਲਾਂ ਵੀ ਹੋ ਚੁੱਕੀ ਹੈ, ਚੇਤਾ ਕਰ ਖਾ, ਸ਼ਾਇਦ ਤੈਨੂੰ ਪਤਾ ਲੱਗ ਜਾਏ। ਕਹਿਣ ਲੱਗਾ, ਜੀ ਮੈਨੂੰ ਸਮਝ ਨਹੀਂ। ਕਹਿੰਦੇ, ਤੈਨੂੰ ਮਿਲੇ ਜ਼ਰੂਰ ਆ, ਤੂੰ ਸਾਨੂੰ ਮਿਲਿਆ ਹੈ, ਔਰ ਮਿਲਣ ਤੋਂ ਬਾਅਦ ਜਿਸ ਵੇਲੇ ਆਪਣੀ ਗੱਲਬਾਤ ਚੱਲਣੀ ਸੀ ਤੂੰ ਉੱਠ ਕੇ ਚਲਿਆ ਗਿਆ, ਉਦੋਂ ਬਾਅਦ ਸਮਾਂ ਆਪਾਂ ਨੂੰ ਇੱਥੇ ਮਿਲਿਆ ਹੈ। ਤਕਰੀਬਨ ਤਕਰੀਬਨ ਇਹ 5-6 ਸਾਲ ਦਾ ਸਮਾਂ ਲੰਘ ਗਿਆ ਤੇ ਅੱਜ ਤੇਰੀ ਮੇਰੀ ਮੁਲਾਕਾਤ ਹੋ ਰਹੀ ਹੈ। ਮੇਰਾ ਨਾਮ ਗੋਬਿੰਦ ਸਿੰਘ ਹੈ। ਫਿਰ ਜਦੋਂ ਸਾਰਾ ਹਾਲੇ ਬਿਆਨ ਕਰਕੇ ਦੱਸਿਆ ਤੇ ਇਹ ਮਾਧੋ ਦਾਸ ਬੈਰਾਗੀ ਜਿਹੜਾ ਸੀ, ਇਹ ਪਿਆਰਿਓ ਸਿੰਘ ਸਜ ਗਿਆ। ਅੰਮ੍ਰਿਤ ਪਾਣ ਕੇ ਤਿਆਰ ਕੀਤਾ, ਉਹਦੇ ਜਿੰਨੇ ਮਰਜੀਵੜੇ ਸਾਧੂ ਸਾਰਿਆਂ ਨੂੰ ਛਕਾਇਆ ਤੇ ਮਾਧੋ ਦਾਸ ਬੈਰਾਗੀ ਨੂੰ ਬੰਦਾ ਸਿੰਘ ਬਹਾਦਰ, ਤੇ ਜਿਹੜਾ ਗੁਰਬਾਣੀ ਦੇ ਵਿੱਚੋਂ ਪਿਆਰਿਓ ਨਾਂ ਨਿਕਲਿਆ, ਉਹਦਾ ਨਾਂ ਸੀ ਗੁਰਬਖਸ਼ ਸਿੰਘ।
ਗੁਰਬਖਸ਼ ਸਿੰਘ ਸਿੰਘ ਸਜ ਗਿਆ, ਗੁਰਬਖਸ਼ ਸਿੰਘ ਖਾਲਸਾ ਬਣ ਗਿਆ। ਗੁਰਬਖਸ਼ ਸਿੰਘ ਤਿਆਰ ਬਰ ਤਿਆਰ ਪੂਰਾ। ਜਦੋਂ ਸਿੰਘ ਸਜਿਆ, ਸਤਿਗੁਰੂ ਅੱਗੇ ਬੇਨਤੀ ਕੀਤੀ, ਸਤਿਗੁਰੂ ਹੁਣ ਦੱਸ ਮੈਂ ਕੀ ਕਰਾਂ? ਕਹਿੰਦੇ ਕਰਨਾ ਕੀ ਹੈ, ਮੁਗਲ ਹਕੂਮਤ ਨੇ ਜਿਹੜਾ ਸਾਡੇ ਤੇ ਅਤਿਆਚਾਰ ਕੀਤਾ, ਸਹੁੰਆਂ ਖਾ ਕੇ, ਅਨੰਦਪੁਰ ਸਾਹਿਬ ਕਸਮਾਂ ਖਾ ਕੇ 22 ਧਾਰ ਦੇ ਰਾਜਿਆਂ ਨੇ ਤੇ ਮੁਗਲ ਹਕੂਮਤ ਨੇ ਸਾਡੇ ਨਾਲ ਧਰੋਹ ਕਮਾਇਆ। ਕੁਰਾਨ ਸ਼ਰੀਫ ਦੇ ਮਗਰਲੇ ਬੰਨੇ ਲਿਖ ਕੇ ਕਸਮ ਖਾਧੀ, ਕਿਲ੍ਹਾ ਖਾਲੀ ਕਰ ਦਿਓ, ਕੁਛ ਨਹੀਂ ਕਿਹਾ ਜਾਏਗਾ। ਚਾਰੇ ਪੁੱਤਰ ਵਾਰੇ ਗਏ, ਦੋ ਚਮਕੌਰ ਸਾਹਿਬ ਵਿੱਚ ਜੰਗ ਵਿੱਚ ਸ਼ਹੀਦ ਹੋਏ ਤੇ ਦੋ ਸਰਹੰਦ ਨੀਹਾਂ ਵਿੱਚ ਚਿਣੇ ਗਏ। ਮਾਤਾ ਗੁਜਰ ਕੌਰ ਜੀ ਉਹ ਵੀ ਸ਼ਹੀਦੀਆਂ ਪ੍ਰਾਪਤ ਕਰ ਗਈ ਤੇ ਪਿਆਰੇ ਸਿੱਖ ਜਿਹੜੇ ਸਨ ਉਹ ਵੀ ਸ਼ਹੀਦੀਆਂ ਪ੍ਰਾਪਤ ਕਰ ਗਏ। ਹੁਣ ਜਿਹੜਾ ਸਰਹੰਦ ਦਾ ਨਵਾਬ ਹੈ, ਉਹਨੇ ਬੱਚਿਆਂ ਛੋਟਿਆਂ ਨੂੰ ਸਿਰਫ 7 ਸਾਲ ਤੇ 9 ਸਾਲ ਦੀ ਉਮਰ ਕੋਹ ਕੋਹ ਕੇ ਮਾਰਿਆ ਹੈ। ਜੇ ਤੂੰ ਕੁਛ ਕਰਨਾ ਚਾਹੁੰਦਾ ਹੈ ਤੇ ਉਹਨੇ ਉਹੋ ਹੀ ਸਰਹੰਦ ਦਾ ਸੂਬਾ ਫਿਰ ਪਿੱਛੇ ਪੈ ਕੇ ਮੁਕਤਸਰ ਦੀ ਜੰਗ ਵੀ ਉਹਦੇ ਨਾਲ ਹੋਈ, ਉੱਥੇ ਵੀ ਸਾਡੇ ਸਿੰਘ ਬਹੁਤ ਨੇ ਸ਼ਹੀਦ ਕੀਤੇ। ਗੁਰੂ ਸਾਹਿਬ ਤੋਂ ਥਾਪੜਾ ਲਿਆ, ਕਹਿਣ ਲੱਗੇ ਜੋ ਹੁਕਮ ਆਪ ਜੀ ਦਾ ਪੂਰਾ ਕਰਾਂਗੇ। ਪਿਆਰਿਓ, ਉਹੀ ਜਿਹੜੇ ਪੰਜ ਤੀਰ ਸਨ ਜਿਹੜਿਆਂ ਨੂੰ ਜੀਭਾਂ ਮਾਰਦੇ ਪ੍ਰਤੀਤ ਹੁੰਦੇ ਸੀ, ਉਹ ਪੰਜ ਤੀਰ ਬਖਸ਼ਿਸ਼ ਕੀਤੇ ਨੇ, ਨਗਾਰਾ ਬਖਸ਼ਿਸ਼ ਕੀਤਾ ਹੈ, ਨਿਸ਼ਾਨ ਸਾਹਿਬ ਬਖਸ਼ਿਸ਼ ਕੀਤਾ ਹੈ, ਨਾਲ ਆਪਣੇ ਪੰਜ ਸਿੰਘ ਦਿੱਤੇ ਨੇ ਤੇ ਘੱਟੋ ਘੱਟ ਹੋਰ 20 ਸਿੰਘ ਬੰਦਾ ਸਿੰਘ ਬਹਾਦਰ ਨੂੰ ਦਿੱਤੇ ਔਰ ਕੁਝ ਤਰੀਕੇ ਦੇ ਨਾਲ ਹੁਕਮਨਾਮੇ ਬਖਸ਼ਿਸ਼ ਕੀਤੇ ਨੇ। ਕਹਿਣ ਲੱਗੇ ਜੇ ਤੂੰ ਇਹਨਾਂ ਪਾਏ ਪੂਰਨਿਆਂ ਤੇ ਚੱਲੇਗਾ, ਤੇਰੀ ਸਦਾ ਹੀ ਜਿੱਤ ਹੋਵੇਗੀ ਜਿੱਧਰ ਨੂੰ ਜਾਏਗਾ। ਜਿਸ ਦਿਨ ਤੂੰ ਆਪਣੇ ਮਕਸਦ ਤੋਂ ਥਿੜਕ ਗਿਆ, ਤੇ ਉਸ ਤੋਂ ਬਾਅਦ ਤੇਰਾ ਸਾਡੇ ਤੇ ਹੱਥ ਨਹੀਂ ਹੋਵੇਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ।
ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਇਹ ਜਿਹੜੇ ਪੰਜ ਸਿੰਘ ਤੈਨੂੰ ਨਾਲ ਥਾਪ ਕੇ ਦਿੱਤੇ ਆ, ਇਹਨਾਂ ਪੰਜਾਂ ਦੇ ਹੁਕਮ ਦੇ ਵਿੱਚ ਰਹਿਣਾ, ਮੇਰੇ ਸਦਾ ਹੀ ਦਰਸ਼ਨ ਹੋਣਗੇ ਔਰ ਸਦਾ ਹੀ ਸਾਥ ਹੋਵਾਂਗਾ ਤੇ ਜਿੱਧਰ ਨੂੰ ਜਾਵੇਂਗਾ ਜਿੱਤੇ ਹੀ ਪ੍ਰਾਪਤ ਹੋਣਗੇ। ਆਗਿਆ ਲੈ ਕੇ ਸਤਿਗੁਰੂ ਤੋਂ 20 ਕੁ ਸਿੰਘਾਂ ਦਾ ਨਾਲ ਜਥਾ ਬਣ ਗਿਆ ਤੇ ਪਿਆਰਿਓ, ਨੰਦੇੜ ਦੀ ਧਰਤੀ ਤੋਂ ਪੰਜਾਬ ਨੂੰ ਚਾਲੇ ਪਾ ਦਿੱਤੇ। ਰਸਤੇ ਵਿੱਚ ਸਹਿਜੇ ਸਹਿਜੇ ਕਾਫਲਾ ਵੱਧਦਾ ਗਿਆ ਹੈ। ਆਣ ਪੰਜਾਬ ਦੀ ਧਰਤੀ ਦੇ ਉੱਤੇ ਜਿਸ ਵੇਲੇ ਪਹੁੰਚਦੇ ਨੇ, ਅੱਗੋਂ ਮਾਝੇ ਦੇ ਇਲਾਕੇ ਦੇ ਵਿੱਚੋਂ ਵੀ ਬੇਅੰਤ ਸਿੰਘ ਆਪ ਜੀ ਦੇ ਨਾਲ ਜਾ ਰਲਦੇ ਨੇ ਤੇ ਬੜੀ ਵੱਡੀ ਫੌਜ ਦਾ ਖਿਲਾਰਾ ਬਣ ਜਾਂਦਾ। ਔਰ ਇਹਦੇ ਨਾਲ ਭਾਈ ਵਿਨੋਦ ਸਿੰਘ ਜੀ, ਭਾਈ ਬਾਜ ਸਿੰਘ ਜੀ, ਬੇਅੰਤ ਸੂਰਮੇ ਨੇ ਜਿਹੜੇ ਸਤਿਗੁਰੂ ਨੇ ਆਪ ਜੀ ਨੂੰ ਬਖਸ਼ਿਸ਼ ਕੀਤੇ, ਨਾਲ ਗਏ ਨੇ। ਹੁਣ ਪਿਆਰਿਓ, ਸਭ ਤੋਂ ਪਹਿਲਾਂ ਇੱਥੇ ਸਮਾਣੇ ਦੀ ਜਿੱਤ ਹੁੰਦੀ ਹੈ, ਸਢੌਰੇ ਦੀ ਜਿੱਤ ਹੁੰਦੀ ਹੈ। ਜਿਸ ਵੇਲੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਖਾਲਸਾ ਜੁੜਦਾ ਹੈ, ਪੰਜ ਜਥੇਦਾਰਾਂ ਦੀ ਕਮਾਂਡ ਦੇ ਥੱਲੇ ਵੱਖੋ ਵੱਖਰੇ ਸੂਰਮੇ ਦਿੱਤੇ ਜਾਂਦੇ ਨੇ। ਉਧਰੋਂ ਸੁੱਚਾ ਨੰਦ, ਜਿਸ ਨੇ ਬੱਚਿਆਂ ਨੂੰ ਨੀਹਾਂ ਚਿਣਵਾਇਆ ਸੀ, ਉਹਦਾ ਭਤੀਜਾ ਵੀ ਇਸ ਫੌਜ ਦੇ ਵਿੱਚ ਹੈ। ਉਹ ਆਇਆ ਕਿਸ ਕਾਰਨ ਹੈ? ਮੌਕੇ ਤੇ ਹੁੰਦੀ ਜਿੱਤ ਨੂੰ ਹਾਰ ਵਿੱਚ ਬਦਲਣ ਵਾਸਤੇ, ਕਿਉਂਕਿ ਜਿਸ ਵੇਲੇ ਮੈਨੂੰ ਜਿੱਤ ਦੇਖਦੀ ਹੋਈ ਪ੍ਰਾਪਤ ਹੁੰਦੇ, ਮੈਂ ਸਾਥੀਆਂ ਸਮੇਤ ਦੌੜ ਜਾਵਾਂਗਾ, ਬਾਕੀ ਵੀ ਦੌੜ ਜਾਣਗੇ, ਸਿੱਖਾਂ ਦੀ ਹਾਰ ਹੋਵੇਗੀ। ਭਾਈ ਬਾਜ ਸਿੰਘ ਉਸ ਦੇ ਉੱਤੇ ਬਾਜ ਅੱਖ ਰੱਖਦਾ ਹੈ ਤੇ ਆਪ ਬੰਦਾ ਸਿੰਘ ਬਹਾਦਰ ਉੱਚੇ ਟਿੱਬੇ ਦੇ ਉੱਤੇ ਬੈਠਾ ਦੇਖ ਰਿਹਾ ਹੈ। ਪੰਜਾਂ ਸਿੰਘਾਂ ਦੀ ਕਮਾਨ ਦੇ ਵਿੱਚ ਪਿਆਰਿਓ, ਖਾਲਸਾ ਫੌਜ ਨੂੰ ਅਖਤਿਆਰ ਹੈ ਤਰੀਕੇ ਦੇ ਨਾਲ ਲੜਾਈ ਕਰਨ ਦਾ ਸਾਰਾ। ਔਰ ਦੂਜੇ ਬੰਨੇ ਸ਼ਹਿਰ ਦੇ ਵਿੱਚ ਨਹੀਂ, ਸਰਹੰਦ ਤੋਂ ਬਹੁਤ ਪਾਸੇ ਨੇ। ਔਰ ਉੱਥੇ ਵਜੀਦ ਖਾਨ ਵੀ ਆਪਣੀ ਫੌਜ ਲੈ ਕੇ ਆਉਂਦਾ ਹੈ, ਜਿਹਦੇ ਵਿੱਚ ਇੱਕ ਕਤਾਰ ਹਾਥੀਆਂ ਦੀ ਹੈ, ਮਗਰਲੇ ਬੰਨੇ ਤੋਪਖਾਨਾ ਹੈ, ਉਦੋਂ ਪਿੱਛੇ ਘੋੜਸਵਾਰ ਨੇ, ਉਦੋਂ ਪਿੱਛੇ ਪੈਦਲ ਫੌਜਾਂ ਨੇ। ਤੇ ਪਿਆਰਿਓ, ਉਹਦੇ ਵਿੱਚ ਜੰਗ ਦੀ ਬਿਲਕੁਲ ਤਿਆਰੀ, ਬਿਗਲ ਵੱਜਦਾ, ਨਗਾਰੇ ਵੱਜੇ ਤੇ ਜੰਗ ਦੀ ਤਿਆਰੀ ਹੋ ਗਈ ਪਿਆਰਿਓ। ਜਿਸ ਵੇਲੇ ਹੁਣ ਸਿੱਖ ਫੌਜ ਦੇ ਵਿੱਚ ਘੋੜੇ ਜ਼ਰੂਰ ਨੇ, ਹਾਥੀ ਨਹੀਂ ਰੱਖੇ ਜਾਂਦੇ। ਇਹ ਬੜੀ ਪੁਰਾਣੀ ਕਹਾਵਤ ਹੈ ਤੇ ਗੁਰਬਾਣੀ ਦੇ ਵਿੱਚ ਦਰਜ ਵੀ ਹੈ ਪਿਆਰਿਓ। ਹਾਥੀਆਂ ਦੀ ਫੌਜ ਨਹੀਂ ਰੱਖੀ ਜਾਂਦੀ। ਹਾਥੀਆਂ ਤੇ ਜਿਸ ਵੇਲੇ ਹੱਲਾ ਹੁੰਦਾ ਹੈ ਤੇ ਫਿਰ ਇਹ ਇਹਨਾਂ ਜਦੋਂ ਜ਼ਖਮੀ ਮਾੜੇ ਮੋਟੇ ਹੁੰਦੇ ਨੇ, ਪਿਛਾਂ ਨੂੰ ਚੰਘਾੜਦੇ ਜਾਂਦੇ ਨੇ ਪਿਆਰਿਓ, ਤੇ ਆਪਣੀ ਫੌਜ ਦਾ ਹੀ ਵੀਰਾਨ ਕਰ ਦਿੰਦੇ ਨੇ। ਆਪਣੀ ਫੌਜ ਨੂੰ ਮਿੱਧਰਦੇ ਮਿੱਧਰਦੇ ਅੱਗੇ ਨਿਕਲਦੇ ਜਾਂਦੇ ਨੇ। ਹੁਣ ਪਿਆਰਿਓ, ਜਿਸ ਵੇਲੇ ਗਹਿ ਗੱਚ ਜੰਗ ਸ਼ੁਰੂ ਹੋ ਗਈ, ਇਧਰੋਂ ਵੀ ਤੀਰਾਂ ਤਲਵਾਰਾਂ ਦੀ ਵਰਸ਼ਾ ਹੋਣ ਲੱਗੀ ਤੇ ਅੱਗੋਂ ਵੀ। ਇਸ ਗਹਿ ਗੱਚ ਯੁੱਧ ਦੇ ਵਿੱਚ ਸੁੱਚਾ ਨੰਦ ਦਾ ਭਤੀਜਾ ਆਪਣੀ ਫੌਜ ਲੈ ਕੇ ਭੱਜ ਗਿਆ। ਧਾਈ ਕਰਕੇ ਕਾਬੂ ਕੀਤਾ, ਝਟਕਾ ਦਿੱਤਾ ਔਰ ਬਾਕੀ ਫੌਜ ਨੇ, ਭਾਈ ਬਾਜ ਸਿੰਘ ਵਰਗੇ, ਭਾਈ ਵਿਨੋਦ ਸਿੰਘ ਵਰਗਿਆਂ ਨੇ ਬੜੇ ਵੱਡੇ ਲੈਵਲ ਦੇ ਉੱਤੇ ਮੁਗਲ ਫੌਜ ਦੇ ਆਹੂ ਲਏ। ਅਖੀਰ ਨੂੰ ਵਜੀਦ ਖਾਨ ਨੂੰ ਕਾਬੂ ਕਰ ਲਿਆ ਗਿਆ। ਕਾਬੂ ਕਰਕੇ ਸਾਰੀ ਫੌਜ ਜਿਹੜੀ ਹੈ ਬਾਕੀ ਭੱਜ ਗਈ। ਉਹਨੂੰ ਰੱਸੇ ਪਾ ਕੇ ਪਿਆਰਿਓ ਤੇ ਧੋਇਆ ਗਿਆ। ਉਹਨੂੰ ਧੂ ਕੇ ਸਰਹੰਦ ਤੱਕ ਲਿਆਂਦਾ ਗਿਆ। ਸਰਹੰਦ ਦੇ ਬਾਜ਼ਾਰਾਂ ਦੇ ਵਿੱਚ ਫੇਰਿਆ ਗਿਆ ਔਰ ਅਖੀਰ ਉਹਨੂੰ ਮੌਤ ਦੇ ਘਾਟ ਉਤਾਰਿਆ। ਉੱਥੇ ਫਿਰ ਵੀ ਖਾਲਸੇ ਨੇ ਜਿਤਨੇ ਵੀ ਲੋਕ ਸਨ, ਜੇ ਕਿਸੇ ਨੇ ਅੱਗੋਂ ਹੱਥ ਚੁੱਕਿਆ, ਉਹਦੇ ਤੇ ਹੱਲਾ ਕੀਤਾ, ਬਾਕੀਆਂ ਨੂੰ ਕੁਝ ਨਹੀਂ ਕਿਹਾ। ਤੇ ਜਿਹੜੀ ਉਹ ਵਜੀਦ ਖਾਨ ਦੀ ਘਰਵਾਲੀ ਸੀ ਪਿਆਰਿਓ, ਬੀਬੀ ਜਾਨਬ, ਉਹ ਬੱਚਿਆਂ ਦੇ ਤਸੀਹੇ ਦੇਣ ਤੇ ਸ਼ਹੀਦ ਕਰਨ ਦੇ ਪਹਿਲਾਂ ਹੀ ਆਪਾ ਭਾਵ ਨਿਛਾਵਰ ਕਰ ਗਈ ਸੀ। ਭਾਵ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਉਹ ਮਰ ਚੁੱਕੀ ਸੀ। ਇਸ ਵੇਲੇ ਖਾਲਸੇ ਨੇ ਅੱਜ ਦੇ ਦਿਨ ਸਰਹੰਦ ਸ਼ਹਿਰ ਦੇ ਉੱਤੇ ਖਾਲਸਾਈ ਨਿਸ਼ਾਨ ਚੜ੍ਹਾ ਕੇ ਸਿੱਖ ਰਾਜ ਦਾ ਮੁੱਢ ਬੰਨ੍ਹਿਆ। ਅੱਜ ਦਾ ਦਿਨ ਇਸ ਕਰਕੇ ਭਾਗਾਂ ਵਾਲਾ ਦਿਨ ਹੈ। ਔਰ ਬੰਦਾ ਸਿੰਘ ਜੀ ਬਹਾਦਰ ਨੇ ਆਪਣਾ ਸਿੱਕਾ ਚਾਲੂ ਕੀਤਾ, ਜਿਹੜਾ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਕੀਤਾ ਪਿਆਰਿਓ। ਤੇ ਦੂਸਰੀ, ਜਿਹੜਾ ਸਾਨੂੰ ਜ਼ਮੀਨਾਂ ਦਾ ਮਾਲਕ ਬਣਾਇਆ, ਇਹ ਵੀ ਬੰਦਾ ਸਿੰਘ ਬਹਾਦਰ ਦੀ ਦੇਣ ਹੈ। ਪਹਿਲਾ ਬਾਦਸ਼ਾਹ ਸਿੱਖਾਂ ਦਾ ਹੋਇਆ ਜਿਸ ਨੇ ਸਿੱਖਾਂ ਨੂੰ ਜ਼ਮੀਨਾਂ ਦੇ ਹੱਕ ਦਵਾਏ ਔਰ ਖਾਲਸਾ ਰਾਜ ਕਾਇਮ ਕੀਤਾ। ਔਰ ਉਦੋਂ ਬਾਅਦ ਜਿੱਤਾਂ ਦਾ ਐਸਾ ਸਿਲਸਿਲਾ ਸ਼ੁਰੂ ਹੋ ਗਿਆ, ਮੁਗਲ ਹਕੂਮਤ ਕਮਜ਼ੋਰ ਹੁੰਦੀ ਹੁੰਦੀ ਸਹਿਜੇ ਸਹਿਜੇ ਬਿਲਕੁਲ ਖਤਮ ਹੋ ਗਈ। ਸੋ ਇਹ ਸੀ ਪਿਆਰਿਓ ਅੱਜ ਦਾ ਸਾਕੇ ਸਰਹੰਦ ਦੀ ਜਿੱਤ ਬਾਬਾ ਬੰਦਾ ਸਿੰਘ ਜੀ ਬਹਾਦਰ ਵੱਲੋਂ, ਜੋ ਆਪ ਜੀ ਨਾਲ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।